ਰਾਮਗੜੀਆ ਕਾਲਜ ਵਿਖੇ ਪੁਰਾਣੇ ਵਿਦਿਆਰਥੀਆਂ ਵੱਲੋਂ ਰਾਮਗੜੀਆ ਕਾਲਜ ਨਾਲ ਆਪਣੀ ਸਾਂਝ ਨੂੰ ਬਰਕਰਾਰ ਰੱਖਦਿਆਂ ਵੇਟ ਲਿਫਟਿੰਗ ਹਾਲ ਵਿੱਚ ਵਾਟਰ ਕੂਲਰ ਭੇਂਟ ਕੀਤਾ ਗਿਆ। ਜ਼ਿਕਰਯੋਗ ਹੈ ਕਿ ਜਗਰੂਪ ਸਿੰਘ ਵਾਸੀ ਇੰਗਲੈਂਡ, ਜੋ ਕਿ ਕਾਲਜ ਦੇ ਪੁਰਾਣੇ ਵਿਦਿਆਰਥੀ ਸਨ ਤੇ ਕਾਲਜ ਦੀ ਵੇਟ ਲਿਫਟਿੰਗ ਦੇ ਮੈਂਬਰ ਵੀ ਰਹੇ ਨੇ, ਵੱਲੋਂ ਪਹਿਲਾਂ ਵੀ ਇਸ ਹਾਲ ਵਿੱਚ ਵਾਟਰ ਕੂਲਰ ਲਗਾਇਆ ਗਿਆ ਸੀ। ਇਸ ਦੌਰਾਨ ਉਨ੍ਹਾਂ ਇਸ ਕਾਰਜ ਲਈ ਕਾਲਜ ਨੂੰ 40,000 ਰੁਪਏ ਵੀ ਭੇਂਟ ਕੀਤੇ। ਇਸ ਵਾਟਰ ਕੂਲਰ ਦਾ ਉਦਘਾਟਨ ਕਰਨ ਮੌਕੇ ਜਗਰੂਪ ਸਿੰਘ ਦੇ ਪਿਤਾ ਅਮਰੀਕ ਸਿੰਘ, ਭਰਾ ਰਜਿੰਦਰ ਸਿੰਘ ਸੰਧੂ, ਸੁਰਿੰਦਰ ਸਿੰਘ ਸਾਬਕਾ ਪੰਚਾਇਤ ਮੈਂਬਰ ਅਤੇ ਪਰਮਿੰਦਰ ਸਿੰਘ ਸ਼ੇਰਗਿੱਲ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਮੌਕੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਨੇ ਕਿਹਾ ਕਿ ਕਾਲਜ ਦੇ ਪੁਰਾਣੇ ਵਿਦਿਆਰਥੀ ਹਮੇਸ਼ਾ ਹੀ ਕਾਲਜ ਨਾਲ ਜੁੜੇ ਰਹਿੰਦੇ ਹਨ। ਇਸ ਦੌਰਾਨ ਉਨ੍ਹਾਂ ਜਿੱਥੇ ਜਗਰੂਪ ਸਿੰਘ ਦਾ ਧੰਨਵਾਦ ਕੀਤਾ, ਉੱਥੇ ਰਾਮਗੜੀਆ ਵਿੱਦਿਅਕ ਅਦਾਰਿਆਂ ਦੇ ਪ੍ਰਧਾਨ ਮੈਡਮ ਮਨਪ੍ਰੀਤ ਕੌਰ ਭੋਗਲ ਨੇ ਇਸ ਕਾਰਜ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਕਾਲਜ ਦੇ ਪੁਰਾਣੇ ਵਿਦਿਆਰਥੀਆਂ ਵੱਲੋਂ ਕਾਲਜ ਦਾ ਖਿਆਲ ਰੱਖਣਾ ਹੋਰਨਾਂ ਵਿਦਿਆਰਥੀਆਂ ਲਈ ਪ੍ਰੇਰਣਾ ਦਾ ਸਰੋਤ ਹੈ। ਇਸ ਦੌਰਾਨ ਗੁਰਨਾਮ ਸਿੰਘ, ਜਸਵਿੰਦਰ ਸਿੰਘ ਘੁੰਮਣ, ਜਸਵੀਰ ਸਿੰਘ, ਗੁਰਮਿੰਦਰ ਸਿੰਘ, ਸਿਮਰਨਜੀਤ ਸਿੰਘ, ਗੁਰਜੋਤ ਸਿੰਘ ਆਦਿ ਹਾਜ਼ਰ ਸਨ।
ਹਾਂਜੀ, ਬੜੇ ਮਾਣ ਤੇ ਫਖਰ ਦੇ ਨਾਲ ਮੈਂ ਦੱਸਣਾ ਚਾਹੁੰਦਾ ਕਿ ਕਾਲਜ ਦੇ ਵਿੱਚ ਅੱਜ ਵੇਟ ਲਿਫਟਿੰਗ ਹਾਲ ਦੇ ਵਿੱਚ ਇੱਕ ਵਾਟਰ ਕੂਲਰ ਜਿਹੜਾ ਲਗਾਇਆ ਗਿਆ ਸਰਦਾਰ ਜਗਰੂਪ ਸਿੰਘ ਸੰਧੂ ਪਿੰਡ ਅੱਟੀ ਤੋਂ, ਜਿਹੜੇ ਕਿ ਯੂਕੇ ਦੇ ਵਿੱਚ ਰਹਿੰਦੇ ਆ, ਔਰ ਉਹਨਾਂ ਨੇ ਇਹ ਕੂਲਰ ਜਿਹੜਾ ਆ ਲਗਭਗ 40,000 ਰੁਪਈਆ ਉਹਦੀ ਫਿਟਿੰਗ ਕਰਕੇ ਖਰਚਾ ਜਿਹੜਾ ਆਇਆ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਇਸ ਕੂਲਰ ਦਾ ਉਦਘਾਟਨ ਕਰਨ ਲਈ ਉਹਨਾਂ ਦੇ ਪਿਤਾ ਜੀ ਸਾਡੇ ਦਰਮਿਆਨ ਪਹੁੰਚੇ ਹੋਏ ਸੀਗੇ, ਸੰਧੂ ਸਾਹਿਬ, ਸਰਦਾਰ ਅਮਰੀਕ ਸਿੰਘ ਜੀ ਸੰਧੂ, ਜਿਹੜੇ ਕਿ ਕਿਸੇ ਟਾਈਮ ਤੇ ਪਿੰਡ ਦੇ ਸਰਪੰਚ ਰਹੇ ਆ, ਔਰ ਉਹਨਾਂ ਦੇ ਵੱਡੇ ਬ੍ਰਦਰ ਸਰਦਾਰ ਰਜਿੰਦਰ ਸਿੰਘ ਜੀ, ਉਹ ਵੀ ਸਾਡੇ ਕੋਲ ਪਹੁੰਚੇ ਹੋਏ ਸੀ, ਜਿਹੜੇ ਕਿ ਯੂਕੇ ਤੋਂ ਆਏ ਆ। ਤੇ ਮੈਂ ਦੱਸਣਾ ਚਾਹਾਂ ਕਿ ਹੋਰ ਪਿੰਡ ਦੇ ਪਤਵੰਤੇ ਸੱਜਣ ਜਿਹੜੇ ਕਾਫੀ ਜਣੇ ਪਹੁੰਚੇ ਹੋਏ ਸੀ ਇਸ ਜਿਹੜਾ ਵਾਟਰ ਕੂਲਰ ਆ ਉਹਦਾ ਉਦਘਾਟਨ ਕਰਨ ਦੇ ਲਈ। ਮੈਂ ਸਮੂਹ ਮੈਨੇਜਮੈਂਟ ਦੇ ਬਿਹਾਫ ਤੇ, ਵੇਟ ਲਿਫਟਿੰਗ ਐਸੋਸੀਏਸ਼ਨ ਦੇ ਬਿਹਾਫ ਤੇ, ਸਮੂਹ ਵੇਟ ਲਿਫਟਰਸ ਦੇ ਬਿਹਾਫ ਦੇ ਉੱਤੇ ਸਰਦਾਰ ਜਗਰੂਪ ਸਿੰਘ ਸੰਧੂ ਹੁਣਾਂ ਦਾ ਧੰਨਵਾਦ ਕਰਦਾ ਹਾਂ। ਮੈਂ ਇੱਕ ਹੋਰ ਜਿਹੜੀ ਇੰਪੋਰਟੈਂਟ ਗੱਲ ਦੱਸਣੀ ਚਾਹੁੰਦਾ ਹਾਂ ਕਿ 2013 ਦੇ ਵਿੱਚ ਵੀ ਇਸੇ ਹੀ ਜਗ੍ਹਾ ਦੇ ਉੱਤੇ ਵੇਟ ਲਿਫਟਿੰਗ ਹਾਲ ਦੇ ਵਿੱਚ ਜਿਹੜਾ ਵਾਟਰ ਕੂਲਰ ਆ ਉਹ ਸਰਦਾਰ ਜਗਰੂਪ ਸਿੰਘ ਹੁਣਾਂ ਵੱਲੋਂ ਲਾਇਆ ਗਿਆ ਸੀ ਤੇ ਉਸ ਵੇਲੇ ਹੀ ਇਹਨਾਂ ਨੇ ਕਿਹਾ ਸੀ ਜਦੋਂ ਫੇਰ ਵੀ ਲੋੜ ਹੋਏਗੀ ਤੇ ਮੈਂ ਹੀ ਲਗਾਵਾਂਗਾ। ਸੋ ਉਹਨਾਂ ਨੇ 11 ਸਾਲਾਂ ਬਾਅਦ, ਉਹ ਪੁਰਾਣਾ ਕੂਲਰ ਜਿਹੜਾ ਸਾਡਾ ਖਰਾਬ ਹੋ ਗਿਆ ਸੀ, 11 ਸਾਲਾਂ ਬਾਅਦ ਜਿਹੜਾ ਆ ਉਹਨਾਂ ਨੇ ਫੇਰ ਇਹੋ ਵਾਟਰ ਕੂਲਰ ਜਿਹੜਾ ਆ ਦੂਸਰੀ ਵਾਰ ਰਾਮਗੜੀਆ ਕਾਲਜ ਦੇ ਵੇਟ ਲਿਫਟਿੰਗ ਹਾਲ ਦੇ ਵਿੱਚ ਲਗਾਇਆ ਆ। ਤੇ ਮੈਂ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਕਰਦਾ ਆ ਕਿ ਹੇ ਪਰਮਾਤਮਾ, ਉਹਨਾਂ ਦੀ ਕਮਾਈ ਦੇ ਵਿੱਚ ਬਰਕਤ ਕਰਨੀ ਤੇ ਉਹਨਾਂ ਦੀ ਸਿਹਤ ਦੀ ਕਾਮਯਾਬੀ ਜਿਹੜੀ ਆ ਕਰਨੀ, ਔਰ ਇਸੇ ਤਰੀਕੇ ਦੇ ਨਾਲ ਉਹ ਵੇਟ ਲਿਫਟਿੰਗ ਦੇ ਨਾਲ, ਰਾਮਗੜੀਆ ਕਾਲਜ ਦੇ ਨਾਲ ਜੁੜੇ ਰਹਿਣ। ਧੰਨਵਾਦ ਜੀ, ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।